ਸੋ ਭਗਤ ਸੋਹਣ ਲਾਲ ਜੀ ਦੇ ਸਮੂਹ ਮੈਂਬਰਾਂ ਨਾਲ ਸਾਡੇ ਨੀਟੂ ਪ੍ਰਧਾਨ ਜੀ, ਸਾਡੇ ਜਨਕਰਾਜ ਜੀ ਤੇ ਸਾਡੇ ਜਿੰਦਲ ਸਾਹਿਬ, ਪੁਨੀਤ ਜੀ, ਬੜੇ ਸਾਲਾਂ ਤੋਂ ਬੜੇ ਚਾਵਾਂ ਨਾਲ ਇਹ ਦੰਡਵਤ ਯਾਤਰਾ ਚੈਂਬਰ ਦੇ ਵਿੱਚੋਂ ਜਾਂਦੀ ਹੈ। ਸੋ ਇਹਨਾਂ ਦੀ ਬਹੁਤ ਵੱਡੀ ਮਿਹਨਤ ਹੈ। ਬਹੁਤ ਵੱਡੇ ਉਤਸ਼ਾਹ ਦੇ ਨਾਲ ਇਹ ਸਾਲ ਦਾ ਇਹ ਦਿਨ ਦਾ ਇੰਤਜ਼ਾਰ ਕਰਦੇ ਨੇ। ਮਾਤਾ ਰਾਣੀ ਇਹਨਾਂ ਦੇ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਪਰਿਵਾਰ ਤਰੱਕੀ ਕਰਨ, ਹਲਕੇ ਦੇ ਵਿੱਚ ਸ਼ਾਂਤੀ ਬਣੀ ਰਹੇ, ਇਹੀ ਸਾਡੀ ਕਾਮਨਾ ਹੈ।
ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਸਮੂਹ ਪ੍ਰਬੰਧਕ ਸਾਹਿਬਾਨ, ਭਗਤ ਸੋਹਣ ਲਾਲ ਡੰਡਵਤ ਯਾਤਰਾ ਦੇ ਪ੍ਰਧਾਨ ਨੀਟੂ ਜੀ, ਪੁਨੀਤ ਜੀ, ਜਨਕਰਾਜ ਜੀ ਔਰ ਤਮਾਮ ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ, ਕਿਉਂਕਿ ਇਹ 16ਵੀਂ ਡੰਡਵਤ ਯਾਤਰਾ, 26ਵੀਂ, ਸੌਰੀ, 26ਵੀਂ ਡੰਡਵਤ ਯਾਤਰਾ ਸਾਡੇ ਧੂਰੀ ਤੋਂ ਰਵਾਨਾ ਹੋਈ ਹੈ ਮਾਂ ਨੈਣਾ ਦੇਵੀ ਦੇ ਦਰਬਾਰ ਵਿੱਚ। ਇੱਕੋ ਕਾਮਨਾ ਲਈ ਕਿ ਸਾਡੇ ਹਲਕੇ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ, ਸਦਾ ਚੜ੍ਹਦੀ ਕਲਾ ਵਿੱਚ ਰਹਿਣ, ਇਹੀ ਕਾਮਨਾ ਲੈ ਕੇ ਸਾਡੇ ਲੋਕ ਚੱਲੇ ਹੈ ਤੇ ਮਾਤਾ ਰਾਣੀ ਸਭ ਦੀਆਂ ਕਾਮਨਾਵਾਂ ਜ਼ਰੂਰ ਪੂਰੀਆਂ ਕਰਨ।
ਪ੍ਰਧਾਨ ਜੀ, ਕੀ ਨਾਮ ਹੈ?
ਅੱਜ 26ਵੀਂ ਡੰਡਵਤ ਯਾਤਰਾ ਸੋ ਭਗਤ ਸੋਹਣ ਲਾਲ ਜੀ ਦੇ ਸਮੂਹ ਮੈਂਬਰਾਂ ਨਾਲ ਸਾਡੇ ਨੀਟੂ ਪ੍ਰਧਾਨ ਜੀ, ਸਾਡੇ ਜਨਕਰਾਜ ਜੀ ਤੇ ਸਾਡੇ ਜਿੰਦਲ ਸਾਹਿਬ, ਪੁਨੀਤ ਜੀ, ਬੜੇ ਸਾਲਾਂ ਤੋਂ ਬੜੇ ਚਾਵਾਂ ਨਾਲ ਇਹ ਦੰਡਵਤ ਯਾਤਰਾ ਚੈਂਬਰ ਦੇ ਵਿੱਚੋਂ ਜਾਂਦੀ ਹੈ। ਸੋ ਇਹਨਾਂ ਦੀ ਬਹੁਤ ਵੱਡੀ ਮਿਹਨਤ ਹੈ। ਸਾਡੇ ਡੰਡੌਤੀਏ ਬਹੁਤ ਵੱਡੇ ਉਤਸ਼ਾਹ ਦੇ ਨਾਲ ਇਹ ਸਾਲ ਦਾ ਇਹ ਦਿਨ ਦਾ ਇੰਤਜ਼ਾਰ ਕਰਦੇ ਨੇ। ਮਾਤਾ ਰਾਣੀ ਇਹਨਾਂ ਦੇ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਪਰਿਵਾਰ ਤਰੱਕੀ ਕਰਨ, ਹਲਕੇ ਦੇ ਵਿੱਚ ਸ਼ਾਂਤੀ ਬਣੀ ਰਹੇ, ਇਹੀ ਸਾਡੀ ਕਾਮਨਾ ਹੈ।
ਕਿੰਨੇ ਡੰਡੋਤੀਏ ਨਾਲ ਜਾ ਰਹੇ ਨੇ ਜੀ?
60 ਬੰਦੇ ਡੰਡੌਤ ਦੇ ਨੇ ਟੋਟਲ। ਗਰੁੱਪ ਵਾਈਜ਼ ਉਹ ਜਾਣਗੇ, ਡੇਢ ਡੇਢ ਦੋ ਦੋ ਘੰਟਿਆਂ ਦੀ ਉਹਨਾਂ ਦੀ ਟਰਨ ਹੋਏਗੀ। 40 ਬੰਦੇ ਸੇਵਾਦਾਰ ਨੇ। ਆਪਣੀ ਆਪਣੀ ਡਿਊਟੀ ਦੇ ਮੁਤਾਬਕ ਉਹ ਨਹਾ ਕੇ, ਸ਼ੁੱਧ ਬਸਤਰ ਪਾ ਕੇ ਫਿਰ ਉਹ ਡੰਡੌਤ ਦੇ ਵਿੱਚ ਸ਼ਮੂਲੀਅਤ ਕਰਨਗੇ।
ਪ੍ਰਧਾਨ ਜੀ, ਅੱਜ ਚੱਲ ਕੇ ਕਿੱਦਣ ਦੀ ਵਾਪਸੀ ਹੋਏਗੀ?
ਮੰਗਲਵਾਰ ਦੀ ਸਾਡੀ ਵਾਪਸੀ ਹੋਏਗੀ ਮਹਾਰਾਣੀ ਦੀ ਅਪਾਰ ਕਿਰਪਾ ਦੇ ਨਾਲ। ਸੋਮਵਾਰ ਨੂੰ ਅਸੀਂ ਮਾਂ ਦੀ ਜੇ ਕਿਰਪਾ ਹੋ ਜੇ ਦੁਪਹਿਰ ਤੱਕ ਉਹਦੇ ਚਰਨਾਂ 'ਚ ਬਿਰਾਜਮਾਨ ਹੋਵਾਂਗੇ, ਮੱਥਾ ਟੇਕਾਂਗੇ। ਮੰਗਲਵਾਰ ਨੂੰ ਹਵਨ ਯੱਗ ਕਰਕੇ ਸਾਰੀ ਸੰਗਤ ਆਸ਼ੀਰਵਾਦ ਲੈ ਕੇ ਪਰਤ ਆਪਣੇ ਨਗਰ ਨੂੰ ਆਵਾਂਗੇ, ਐਸੀ ਸਾਡੀ ਕਾਮਨਾ ਹੈ।
ਜੈ ਮਾਤਾ ਦੀ।
ਸੋ ਭਗਤ ਸੋਹਣ ਲਾਲ ਜੀ ਦੇ ਸਮੂਹ ਮੈਂਬਰਾਂ ਨਾਲ ਸਾਡੇ ਨੀਟੂ ਪ੍ਰਧਾਨ ਜੀ, ਸਾਡੇ ਜਨਕਰਾਜ ਜੀ ਤੇ ਸਾਡੇ ਜਿੰਦਲ ਸਾਹਿਬ, ਪੁਨੀਤ ਜੀ, ਬੜੇ ਸਾਲਾਂ ਤੋਂ ਬੜੇ ਚਾਵਾਂ ਨਾਲ ਇਹ ਦੰਡਵਤ ਯਾਤਰਾ ਚੈਂਬਰ ਦੇ ਵਿੱਚੋਂ ਜਾਂਦੀ ਹੈ। ਸੋ ਇਹਨਾਂ ਦੀ ਬਹੁਤ ਵੱਡੀ ਮਿਹਨਤ ਹੈ।
ਬਹੁਤ ਵੱਡੇ ਉਤਸ਼ਾਹ ਦੇ ਨਾਲ ਇਹ ਸਾਲ ਦਾ, ਇਹ ਦਿਨ ਦਾ ਇੰਤਜ਼ਾਰ ਕਰਦੇ ਨੇ। ਮਾਤਾ ਰਾਣੀ ਇਹਨਾਂ ਦੇ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਪਰਿਵਾਰ ਤਰੱਕੀ ਕਰਨ, ਹਲਕੇ ਦੇ ਵਿੱਚ ਸ਼ਾਂਤੀ ਬਣੀ ਰਹੇ, ਇਹੀ ਸਾਡੀ ਕਾਮਨਾ ਹੈ।
ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਹਾਂ ਸਮੂਹ ਪ੍ਰਬੰਧਕ ਸਾਹਿਬਾਨ, ਭਗਤ ਸੋਹਣ ਲਾਲ ਡੰਡਵਤ ਯਾਤਰਾ ਦੇ ਪ੍ਰਧਾਨ ਨੀਟੂ ਜੀ, ਪੁਨੀਤ ਜੀ, ਜਨਕਰਾਜ ਜੀ ਔਰ ਤਮਾਮ ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ, ਕਿਉਂਕਿ ਇਹ 16ਵੀਂ ਡੰਡਵਤ ਯਾਤਰਾ, 26ਵੀਂ, ਸੌਰੀ, 26ਵੀਂ ਡੰਡਵਤ ਯਾਤਰਾ ਸਾਡੇ ਧੂਰੀ ਤੋਂ ਰਵਾਨਾ ਹੋਈ ਹੈ ਮਾਂ ਨੈਣਾ ਦੇਵੀ ਦੇ ਦਰਬਾਰ ਵਿੱਚ। ਇੱਕੋ ਕਾਮਨਾ ਲਈ ਕਿ ਸਾਡੇ ਹਲਕੇ ਦੇ ਲੋਕ ਹਮੇਸ਼ਾ ਖੁਸ਼ੀ ਵਸਦੇ ਰਹਿਣ, ਸਦਾ ਚੜ੍ਹਦੀ ਕਲਾ ਵਿੱਚ ਰਹਿਣ, ਇਹੀ ਕਾਮਨਾ ਲੈ ਕੇ ਸਾਰੇ ਲੋਕ ਚੱਲੇ ਹੈ ਤੇ ਮਾਤਾ ਰਾਣੀ ਸਭ ਦੀਆਂ ਕਾਮਨਾਵਾਂ ਜ਼ਰੂਰ ਪੂਰੀਆਂ ਕਰਨ।
ਪ੍ਰਧਾਨ ਜੀ, ਕੀ ਨਾਮ ਹੈ?
ਅੱਜ 26ਵੀਂ ਡੰਡਵਤ ਯਾਤਰਾ ਭਗਤ ਸੋਹਣ ਲਾਲ ਜੀ ਦੇ ਸਮੂਹ ਮੈਂਬਰਾਂ ਨਾਲ, ਸਾਡੇ ਨੀਟੂ ਪ੍ਰਧਾਨ ਜੀ, ਸਾਡੇ ਜਨਕਰਾਜ ਜੀ ਤੇ ਸਾਡੇ ਜਿੰਦਲ ਸਾਹਿਬ, ਪੁਨੀਤ ਜੀ, ਬੜੇ ਸਾਲਾਂ ਤੋਂ ਬੜੇ ਚਾਵਾਂ ਨਾਲ ਇਹ ਡੰਡਵਤ ਯਾਤਰਾ ਚੈਂਬਰ ਦੇ ਵਿੱਚੋਂ ਜਾਂਦੀ ਹੈ। ਸੋ ਇਹਨਾਂ ਦੀ ਬਹੁਤ ਵੱਡੀ ਮਿਹਨਤ ਹੈ। ਸਾਡੇ ਡੰਡੌਤੀਏ ਬਹੁਤ ਵੱਡੇ ਉਤਸ਼ਾਹ ਦੇ ਨਾਲ ਇਹ ਸਾਲ ਦਾ, ਇਹ ਦਿਨ ਦਾ ਇੰਤਜ਼ਾਰ ਕਰਦੇ ਨੇ। ਮਾਤਾ ਰਾਣੀ ਇਹਨਾਂ ਦੇ ਪਰਿਵਾਰਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਪਰਿਵਾਰ ਤਰੱਕੀ ਕਰਨ, ਹਲਕੇ ਦੇ ਵਿੱਚ ਸ਼ਾਂਤੀ ਬਣੀ ਰਹੇ, ਇਹੀ ਸਾਡੀ ਕਾਮਨਾ ਹੈ।
ਕਿੰਨੇ ਡੰਡੋਤੀਏ ਨਾਲ ਜਾ ਰਹੇ ਨੇ ਜੀ?
60 ਬੰਦੇ ਡੰਡੌਤ ਦੇ ਨੇ ਟੋਟਲ। ਗਰੁੱਪ ਵਾਈਜ਼ ਉਹ ਜਾਣਗੇ, ਡੇਢ ਡੇਢ ਦੋ ਦੋ ਘੰਟਿਆਂ ਦੀ ਉਹਨਾਂ ਦੀ ਟਰਨ ਹੋਏਗੀ। 40 ਬੰਦੇ ਸੇਵਾਦਾਰ ਨੇ। ਆਪਣੀ ਆਪਣੀ ਡਿਊਟੀ ਦੇ ਮੁਤਾਬਕ ਉਹ ਨਹਾ ਕੇ, ਸ਼ੁੱਧ ਬਸਤਰ ਪਾ ਕੇ ਫਿਰ ਉਹ ਡੰਡੌਤ ਦੇ ਵਿੱਚ ਸ਼ਮੂਲੀਅਤ ਕਰਨਗੇ।
ਪ੍ਰਧਾਨ ਜੀ, ਅੱਜ ਚੱਲ ਕੇ ਕਿੱਦਣ ਦੀ ਵਾਪਸੀ ਹੋਏਗੀ?
ਮੰਗਲਵਾਰ ਦੀ ਸਾਡੀ ਵਾਪਸੀ ਹੋਏਗੀ ਮਹਾਰਾਣੀ ਦੀ ਅਪਾਰ ਕਿਰਪਾ ਦੇ ਨਾਲ। ਸੋਮਵਾਰ ਨੂੰ ਅਸੀਂ ਮਾਂ ਦੀ ਜੇ ਕਿਰਪਾ ਹੋ ਜੇ ਦੁਪਹਿਰ ਤੱਕ ਉਹਦੇ ਚਰਨਾਂ 'ਚ ਬਿਰਾਜਮਾਨ ਹੋਵਾਂਗੇ, ਮੱਥਾ ਟੇਕਾਂਗੇ। ਮੰਗਲਵਾਰ ਨੂੰ ਹਵਨ ਯੱਗ ਕਰਕੇ ਸਾਰੀ ਸੰਗਤ ਆਸ਼ੀਰਵਾਦ ਲੈ ਕੇ ਪਰਤ ਆਪਣੇ ਨਗਰ ਨੂੰ ਆਵਾਂਗੇ, ਐਸੀ ਸਾਡੀ ਕਾਮਨਾ ਹੈ।
ਜੈ ਮਾਤਾ ਦੀ।
ਜੈ ਮਾਤਾ ਦੀ।